ਫਰੀਦਕੋਟ ਖਬਰਨਾਮਾ ਤੇ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਆਏ ਦਿਨ ਹੀ ਪੰਜਾਬ ਭਰ ਦੇ ਵਿੱਚ ਸਰਚ ਅਭਿਆਨ ਚਲਾਏ ਜਾਂਦੇ ਨੇ। ਇਸੇ ਤਹਿਤ ਹੀ ਅੱਜ ਪੰਜਾਬ ਦੇ ਵਿੱਚ ਆਪਰੇਸ਼ਨ ਕਾਸਕੋ ਚਲਾਇਆ ਗਿਆ, ਜਿਸ ਤਹਿਤ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਪੰਜਾਬ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਗੱਲ ਕਰੀਏ ਫਰੀਦਕੋਟ ਦੀ ਤਾਂ ਫਰੀਦਕੋਟ ਪੁਲਿਸ ਵੱਲੋਂ ਵੀ ਇਹ ਆਪਰੇਸ਼ਨ ਬਾਖੂਬੀ ਨਿਭਾਇਆ ਗਿਆ। ਉਹਨਾਂ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਏਰੀਆ ਦੇ ਵਿੱਚ ਜਾ ਕੇ ਇਸ ਸੰਬੰਧੀ ਸਰਚ ਅਭਿਆਨ ਚਲਾਇਆ ਗਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਐਸਪੀ ਬਲਜੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਪਹਿਲਾਂ ਵੀ ਚੈਕਿੰਗਾਂ ਕੀਤੀਆਂ ਜਾਂਦੀਆਂ ਸੀ, ਅੱਜ ਆਪਰੇਸ਼ਨ ਕਾਸਕੋ ਤਹਿਤ ਉਹਨਾਂ ਵੱਲੋਂ ਉਹਨਾਂ ਏਰੀਆ ਦੇ ਵਿੱਚ ਸਰਚ ਕੀਤੀ ਗਈ ਹੈ ਜਿਨ੍ਹਾਂ ਦੀ ਲਿਸਟ ਉਹਨਾਂ ਵੱਲੋਂ ਤਿਆਰ ਕੀਤੀ ਗਈ, ਜੋ ਕਿ ਗਲਤ ਪ੍ਰਵਿਰਤੀ ਅਤੇ ਜਾਂ ਨਸ਼ਾ ਤਸਕਰਾਂ ਨਾਲ ਸੰਬੰਧਿਤ ਹਨ। ਉਹਨਾਂ ਕਿਹਾ ਕਿ ਲਗਾਤਾਰ ਹੀ ਉਹਨਾਂ ਦੀ ਇਹ ਸਰਚ ਅਭਿਆਨ ਚੱਲਦੇ ਰਹਿੰਦੇ ਨੇ, ਅੱਜ ਪਰ ਆਪਰੇਸ਼ਨ ਕਾਸਕੋ ਤਹਿਤ ਇਹ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਲੋਕਾਂ ਨਾਲ ਵਾਅਦਾ ਪ੍ਰਸਤ ਹੈ ਕਿ ਉਹ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰੇਗੀ ਤਾਂ ਜੋ ਜਵਾਨੀ ਇੱਕ ਵਧੀਆ ਜੀਵਨ ਬਤੀਤ ਕਰ ਸਕੇ। ਤੁਸੀਂ ਵੀ ਵੇਖੋ ਅੱਜ ਦੀਆਂ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਪੀ ਬਲਜੀਤ ਸਿੰਘ ਨੇ।
ਅਜੇ ਸਰਚ ਚੱਲ ਰਹੀ ਆ, ਅਜੇ ਹੋਰ ਚੱਲੂਗਾ, ਅਜੇ ਬਰਾਮਦ ਅਜੇ ਕੁਛ ਕੀਤਾ ਨਹੀਂ ਆ। ਤੇ ਬਾਕੀ ਸਾਡੀਆਂ ਟੀਮਾਂ, ਚਾਰ ਟੀਮਾਂ ਲੱਗੀਆਂ ਸਿਟੀ ਦੇ ਵਿੱਚ, ਠੀਕ ਆ। ਇੱਕ ਇਕਬਾਲ ਸਿੰਘ ਡੀਐਸਪੀ, ਇੱਕ ਡੀਐਸਪੀ ਸ਼ਮਸ਼ੇਰ ਸਿੰਘ ਤੇ ਇੱਧਰ ਮੈਂ ਲੀਡ ਕਰਨ ਡਿਆ, ਨਾਲ ਐਸਐਚਓ ਆਪਣੇ ਜਗਤਾਰ ਸਿੰਘ ਸਿਟੀ ਐਸਐਚਓ। ਇਹ ਅਜੇ ਨੌਂ ਵਜੇ ਤੱਕ ਚੱਲੂਗਾ, ਵੱਧ ਵੀ ਹੋ ਸਕਦਾ।
ਸਰ, ਦੇਖਿਆ ਗਿਆ ਕਿ ਇੱਕ ਲਿਸਟ ਸੀ ਤੁਹਾਡੇ ਕੋਲ ਪਹਿਲਾਂ ਵੀ, ਅਸੀਂ ਜ਼ਿਕਰ ਕਰਦੇ ਹਾਂ ਕਿ ਇੱਕ ਲਿਸਟ ਜਿਹੜੀ ਤਿਆਰ ਕੀਤੀ ਗਈ ਹੈ ਉਹਨਾਂ ਬੈਡ ਐਲੀਮੈਂਟਸ ਦੀ, ਉਹਨਾਂ ਦੇ ਘਰਾਂ ਦੀ ਵੀ ਅੱਜ ਜਿਹੜੀ ਸਰਚ ਕੀਤੀ ਹੈ?
ਹਾਂਜੀ, ਉਹਨਾਂ ਦੇ ਵੀ ਘਰਾਂ ਦੀ ਸਰਚ ਅੱਜ ਅਮ, ਪਹਿਲਾਂ ਤਾਂ ਉਹਨਾਂ ਦੇ ਘਰਾਂ ਦੀ ਕੀਤੀ ਗਈ ਆ ਤੇ ਬਾਕੀ ਹੋਰ ਵੀ ਘਰਾਂ ਦੇ ਨਾਲ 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 ਅਸੀਂ ਕਰ ਰਹੇ ਹਾਂ, ਜਿਹਦੇ ਸਾਨੂੰ ਸ਼ੱਕ ਵਾ, ਜਿੱਥੇ ਕੁਛ ਮ- ਮਿਲ ਸਕਦਾ ਕੁਛ ਇੱਥੋਂ।
ਜੀ।
ਇਹ ਆਪਰੇਸ਼ਨ ਲੋਕਾਂ ਦੀ ਭਲਾਈ ਵਾਸਤੇ ਹੀ ਆ। ਛੋਟੇ ਛੋਟੇ ਬੱਚੇ ਆ, ਅਗਾਂਹ ਉਹਨਾਂ ਨੂੰ ਨਹੀਂ ਲਤ ਲੱਗ ਸਕਦੇ ਨਸ਼ੇ ਦੀ ਜਾਂ ਕੁਛ ਹੋਰ, ਇਹ ਕਰਕੇ ਇਹ ਆਪਰੇਸ਼ਨ ਅਸੀਂ ਕਰ ਰਹੇ ਹਾਂ।
ਮੇਨ ਮਤਲਬ ਨਸ਼ੇ ਨੂੰ ਲੈ ਕੇ ਜਿਹੜਾ ਹੈ?
ਮੇਨ ਨਸ਼ੇ ਨੂੰ ਲੈ ਕੇ।
ਦਾ ਪਤਾ ਜਾਣ ਕੇ ਦੱਸ ਦੇ।